ਸਾਡੇ ਘਰਾਂ ਦੇ ਵਿੱਚ ਆਮ ਇੱਕ ਗੱਲ ਆਖੀ ਜਾਂਦੀ, ਜਦੋਂ ਕੋਈ ਲੜਕਾ ਘਰ ਦੇ ਵਿੱਚ ਕੰਮ ਨਾ ਕਰੇ, ਮਾਂ ਬਾਪ ਦੀ ਨਾ ਸੁਣੇ, ਬਹੁਤਾ ਸਮਾਂ ਉਹ ਆਪਣੇ ਮਨ ਦੀ ਮਰਜ਼ੀ ਵਰਤਦਾ ਰਹੇ, ਆਮ ਫਿਰ ਰਿਸ਼ਤੇਦਾਰ ਤੇ ਘਰ ਪਰਿਵਾਰ ਵਾਲੇ ਇੱਕ ਗੱਲ ਕਹਿੰਦੇ ਕਿ ਹੁਣ ਸਾਡੀ ਗੱਲ ਨਹੀਂ ਸੁਣਦਾ, ਆਪਣੇ ਮਨ ਦੀ ਮਰਜ਼ੀ ਕਰਦਾ ਰਹਿੰਦਾ, ਇਹਦਾ ਵਿਆਹ ਕਰ ਦਿਓ, ਆਪਣੀ ਆਪ ਇਹਨੂੰ ਪਤਾ ਲੱਗ ਜਾਏਗਾ। ਉਹਨੂੰ ਵਿਆਹ ਦਿੱਤਾ ਜਾਂਦਾ ਹੈ, ਵਿਗੜੇ ਹੋਏ ਨੂੰ ਵਿਆਹ ਦਿੱਤਾ ਜਾਂਦਾ ਹੈ। ਇਹਦੇ ਉਲਟ ਇੱਕ ਕਰਮ ਹੁੰਦਾ ਹੈ। ਅਸੀਂ ਕਹਿੰਦੇ ਹਾਂ ਕਿ ਸਾਡੀ ਧੀ ਸਿਆਣੀ ਹੋ ਗਈ ਹੁਣ, ਸਾਡੀ ਧੀ ਹੈ ਜਿਹੜੀ, ਇਹ ਸਾਡੀ ਧੀ ਸਿਆਣੀ ਹੋ ਗਈ, ਹੁਣ ਇਹਦਾ ਅਸੀਂ ਵਿਆਹ ਕਰਨਾ ਜਾਂ ਇਹਦਾ ਵਿਆਹ ਕਰਨਾ ਜਾਂ ਇਹਦਾ ਵਿਆਹ ਕਰਦੇ ਹਾਂ, ਇਹ ਕਹਿੰਦੇ ਆ ਨਾ ਆਪਾਂ, ਧੀ ਸਿਆਣੀ ਹੋ ਗਈ, ਉਹਦਾ ਅਸੀਂ ਕਹਿੰਦੇ ਆ ਵਿਆਹ ਕਰਨਾ। ਲੜਕਾ ਸਾਡੀ ਗੱਲ ਨਹੀਂ ਮੰਨਦਾ, ਪੁੱਤਰ ਸਾਡੀ ਗੱਲ ਨਹੀਂ ਮੰਨਦਾ, ਅਸੀਂ ਕਹਿੰਦੇ ਇਹਦਾ ਵਿਆਹ ਕਰੋ। ਉਲਟਾ ਨਾ ਕਰੋ ਦੋਨੋਂ ਪਾਸੇ। ਜਿੱਥੇ ਧੀ ਸਿਆਣੀ ਹੈ ਉੱਥੇ ਪੁੱਤਰ ਵੀ ਸਿਆਣਾ ਹੋਵੇ ਨਾ, ਇਹ ਆਖੇ ਕਿ ਪੁੱਤਰ ਸਿਆਣਾ ਨਹੀਂ, ਹੁਣ ਇਹਦਾ ਵਿਆਹ ਕਰ। ਜਿੱਥੇ ਅਸੀਂ ਇਹ ਗੱਲ ਕਹਿੰਦੇ ਕਿ ਸਾਡੀ ਧੀ ਸਿਆਣੀ ਹੋ ਗਈ ਹੈ, ਸਮਝਦਾਰ ਹੋ ਗਈ ਹੈ, ਇਹਦਾ ਅਸੀਂ ਵਿਆਹ ਕਰਦੇ ਹਾਂ ਜਾਂ ਇਹਦਾ ਵਿਆਹ ਕਰਦੇ ਹਾਂ। ਦੂਜੇ ਪਾਸੇ ਅਸੀਂ ਇਹ ਗੱਲ ਇਹ ਗੱਲ ਕਿਉਂ ਆਖਦੇ ਹਾਂ ਕਿ ਜੀ ਲੜਕਾ ਸਾਡੀ ਗੱਲ ਨਹੀਂ ਮੰਨਦਾ, ਇਹ ਕੋਈ ਕੰਮ ਨਹੀਂ ਕਰਦਾ, ਇਹਦਾ ਵਿਆਹ ਕਰ ਦੋ, ਆਪ ਹੀ ਕੰਮ ਕਰਨ ਲੱਗ ਪਏਗਾ। ਇਹ ਸੋਚ ਠੀਕ ਨਹੀਂ ਹੈ ਸਾਡੀ। ਜੇ ਅਸੀਂ ਇਹ ਕਹੀਏ ਨਾ ਕਿ ਇਹ ਲੜਕਾ ਆਪ ਹੀ ਫਿਰ ਕੰਮ ਕਰਨ ਲੱਗ ਪਏਗਾ, ਜਦੋਂ ਵਿਆਹਿਆ ਗਿਆ ਇਹਨੂੰ ਪਤਾ ਲੱਗੇਗਾ, ਫਿਰ ਇਹ ਆਪ ਹੀ ਕੋਈ ਕੰਮ ਕਰੇਗਾ, ਹੁਣ ਇਹ ਕੋਈ ਕੰਮ ਨਹੀਂ ਕਰਦਾ, ਵਿਹਲਾ ਰਹਿੰਦਾ ਹੈ, ਬਾਹਰ ਫਿਰਦਾ ਰਹਿੰਦਾ ਹੈ, ਤੇ ਉਹਦਾ ਅਸੀਂ ਕਹਿੰਦੇ ਜੀ ਵਿਆਹ ਕਰ, ਆਪ ਹੀ ਸੁਧਰ ਜਾਏਗਾ। ਇਹਦੇ ਉਲਟ ਅਸੀਂ ਕਹਿੰਦੇ ਧੀ ਸਿਆਣੀ ਹੋ ਗਈ ਹੈ ਸਾਡੀ, ਇਹਦਾ ਅਸੀਂ ਵਿਆਹ ਕਰਨਾ ਹੈ। ਇਹ ਵੀ ਸੋਚੋ ਨਾ ਕਿ ਜਿੱਥੇ ਧੀ ਨੂੰ ਸਿਆਣੀ ਕਹਿੰਦੇ ਉੱਥੇ ਪੁੱਤਰ ਨੂੰ ਵੀ ਸਿਆਣਾ ਬਣਾ।